Shiromani Akali Dal ਜਿਹੜਾ ਬਾਦਲ ਹੈਗਾ, ਉਸ Shiromani Akali Dal ਦੇ ਵਿੱਚ ਦੋ ਧਿਰਾਂ ਕਾਇਮ ਹੋ ਗਈਆਂ। ਇੱਕ ਧਿਰ Shiromani Akali Dal Sudhar Lehar ਦੇ ਨਾਂ ਤੇ ਜਾਣੀ ਜਾਂਦੀ ਆ, ਦੂਜੀ ਧਿਰ Shiromani Akali Dal ਬਾਦਲ ਦੇ ਨਾਂ ਤੇ ਜਾਣੀ ਜਾਂਦੀ ਆ। 100ਵੀਂ ਜਨਮ ਸ਼ਤਾਬਦੀ Panth Rattan Jathedar Gurcharan Sing Tohra ਦੀ ਅੱਜ ਹੈ। ਜਿਹੜੀ ਇਹ ਜਨਮ ਸ਼ਤਾਬਦੀ ਪਟਿਆਲੇ ਦੇ ਵਿੱਚ ਦੋ ਥਾਵਾਂ ਤੇ ਮਨਾਈ ਜਾ ਰਹੀ ਆ, ਇਹਦਾ ਸਿਆਸੀ ਕਾਰਨ ਹੈ। ਇੱਕ ਪਾਸੇ ਧਿਰ ਹੈਗੀ ਆ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਸੁਖਬੀਰ ਸਿੰਘ ਬਾਦਲ ਦੇ। ਪੰਥ ਜਿਹੜਾ ਹੈਗਾ ਉਹ ਗੁਰਦੁਆਰਾ ਦੁਖਨਿਵਾਰਨ ਸਾਹਿਬ, ਜਿਹੜਾ ਬਾਦਲ ਦਲ ਦੇ ਨਾਲ ਵਾਬਸਤਾ ਹੈਗਾ, ਉਹ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਹੁੰਚੇਗਾ। ਦੂਜੇ ਪਾਸੇ ਸੂਬਾ ਪੱਧਰੀ ਜਿਹੜੀ ਹੈਗੀ ਆ Gurpartap Singh Wadala ਦੇ ਹੁਕਮਾਂ ਅਨੁਸਾਰ ਗੁਰਚਰਨ ਸਿੰਘ ਟੌਹੜਾ ਦੇ ਪਰਿਵਾਰ, ਹਰਮੇਲ ਸਿੰਘ ਟੌਹੜਾ ਜਵਾਈ, ਕੁਲਦੀਪ ਕੌਰ ਧੀ ਉਹਨਾਂ ਦੀ, ਰਮਿੰਦਰਪਾਲ ਸਿੰਘ ਟੌਹੜਾ ਉਹਨਾਂ ਦੇ ਦੋਹਤੇ ਆ, ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੋਈ ਆ ਕਿ ਉਹ ਪਿੰਡ ਟੌਹੜਾ ਦੇ ਵਿੱਚ ਜਨਮ ਸ਼ਤਾਬਦੀ ਮਨਾਉਣ।
ਅੱਜ ਸ਼ਤਾਬਦੀ ਸਮਾਗਮ ਹੈ Jathedar Gurcharan Sing Tohra ਹੋਰਾਂ ਦੇ। ਸਮਾਗਮਾਂ ਨੂੰ ਲੈ ਕੇ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ, ਪਰ ਇਸ ਵਾਰ ਖਾਸ ਇਹ ਹੈ ਕਿ Shiromani Akali Dal ਇਕਜੁੱਟ ਨਹੀਂ। ਇੱਕ ਥਾਂ ਦੇ ਉੱਤੇ ਖਾਸ ਕਰ ਟੌਹੜਾ ਪਿੰਡ ਦੇ ਵਿੱਚ ਹੀ ਸਮਾਗਮ ਮਨਾਏ ਜਾਂਦੇ ਸੀਗੇ। ਖਾਸ ਕਰ ਉਹਨਾਂ ਦੇ ਜਨਮ ਨਾਲ ਸੰਬੰਧਿਤ, ਉਹਨਾਂ ਦੀ ਬਰਸੀ ਨਾਲ ਸੰਬੰਧਿਤ ਕਾਫੀ ਕੁਝ ਹੁੰਦਾ ਸੀਗਾ, ਤਾਂ ਸਾਰੇ ਲੀਡਰ ਇਕਜੁੱਟ ਨਜ਼ਰ ਆਉਂਦੇ ਸੀ। ਪਰ ਅੱਜ ਦੋ ਥਾਵਾਂ ਦੇ ਉੱਤੇ ਸਮਾਗਮ ਨੇ। ਕਿੱਥੇ-ਕਿੱਥੇ ਸਮਾਗਮ ਨੇ, ਉਹ ਤੁਹਾਡੇ ਤੋਂ ਜਾਣਾਂਗੇ, ਤੇ ਜੋ ਉੱਥੇ ਤਕਰੀਰਾਂ ਹੋਣੀਆਂ ਨੇ, ਜੋ ਬਿਆਨਬਾਜ਼ੀ ਹੋਣੀ ਹੈ, ਉਹ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ ਜੀ।
Shiromani Akali Dal ਜਿਹੜਾ ਬਾਦਲ ਹੈਗਾ, ਉਸ Shiromani Akali Dal ਦੇ ਵਿੱਚ ਦੋ ਧਿਰਾਂ ਕਾਇਮ ਹੋ ਗਈਆਂ। ਇੱਕ ਧਿਰ Shiromani Akali Dal Sudhar Lehar ਦੇ ਨਾਂ ਤੇ ਜਾਣੀ ਜਾਂਦੀ ਆ, ਦੂਜੀ ਧਿਰ Shiromani Akali Dal ਬਾਦਲ ਦੇ ਨਾਂ ਤੇ ਜਾਣੀ ਜਾਂਦੀ ਆ। ਇੱਕ ਧਿਰ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ, ਇੱਕ ਧਿਰ ਦੇ ਮੁਖੀ Gurpartap Singh Wadala ਨੇ। ਤੇ ਇਹ ਦੋ ਧਿਰਾਂ ਹੁਣ ਬਣ ਗਈਆਂ ਨੇ। ਤੇ 100ਵੀਂ ਜਨਮ ਸ਼ਤਾਬਦੀ Panth Rattan Jathedar Gurcharan Sing Tohra ਦੀ ਅੱਜ ਹੈ। ਤੇ 100 ਸਾਲ ਹੋ ਗਏ ਆ ਟੌਹੜਾ ਸਾਹਿਬ ਨੂੰ ਦੁਨੀਆ ਵਿੱਚ ਆਇਆਂ, ਤੇ ਅੱਜ ਉਹਨਾਂ ਦੀ ਜਨਮ ਸ਼ਤਾਬਦੀ ਮਨਾਈ ਜਾ ਰਹੀ ਹੈ ਦੋ ਥਾਵਾਂ ਤੇ। ਇਹ ਜਨਮ ਸ਼ਤਾਬਦੀ ਮਨਾਉਣ ਵਿੱਚ ਮੈਨੂੰ ਇਹ ਲੱਗਦਾ ਕਿ ਦੋ ਥਾਵਾਂ ਤੇ ਮਨਾਈ ਜਾ ਰਹੀ ਆ, 10 ਥਾਵਾਂ ਤੇ ਮਨਾਈ ਜਾ ਸਕਦੀ ਆ, ਕੋਈ ਦਿੱਕਤ ਦੀ ਗੱਲ ਨਹੀਂ। ਅੰਮ੍ਰਿਤਸਰ ਮਨਾਈ ਜਾ ਸਕਦੀ ਆ, ਅੰਬਾਲੇ ਮਨਾਈ ਜਾ ਸਕਦੀ ਆ, ਸੰਗਰੂਰ ਮਨਾਈ ਜਾ ਸਕਦੀ ਆ, ਪਟਿਆਲੇ, ਜਿੱਥੇ ਮਰਜ਼ੀ ਮਨਾਈ ਜਾ, ਜਿੱਥੇ ਜਿੰਨੀਆਂ ਮਰਜ਼ੀ ਮਨਾਓ ਸ਼ਤਾਬਦੀਆਂ, ਜਿੰਨੇ ਮਰਜ਼ੀ ਮਨਾਓ ਸ਼ਤਾਬਦੀਆਂ। ਵੱਡਾ ਨਾਂ ਹੈਗਾ ਜਿਹਦਾ ਗੁਰਚਰਨ ਸਿੰਘ ਟੌਹੜਾ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 27 ਵਾਰ ਪ੍ਰਧਾਨ ਰਹੇ ਨੇ ਉਹ, ਵੱਡਾ ਨਾਂ ਉਹਨਾਂ ਦਾ, ਤੇ ਉਹਨਾਂ ਦੀ ਸ਼ਤਾਬਦੀਆਂ, ਜਨਮ ਸ਼ਤਾਬਦੀ ਕਿੰਨੀ ਵੀ ਥਾਵਾਂ ਤੇ ਮਨਾਈ ਜਾ ਸਕਦੀ ਹੈ, ਇਹ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਪਰ ਜਿਹੜੀ ਇਹ ਜਨਮ ਸ਼ਤਾਬਦੀ ਪਟਿਆਲੇ ਦੇ ਵਿੱਚ ਦੋ ਥਾਵਾਂ ਤੇ ਮਨਾਈ ਜਾ ਰਹੀ ਆ, ਇਹਦਾ ਸਿਆਸੀ ਕਾਰਨ ਹੈ, ਜਿਸ ਕਰਕੇ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਆ ਇਹ ਜਨਮ ਸ਼ਤਾਬਦੀ। ਜੇਕਰ ਸਿਆਸੀ ਕਾਰਨ ਨਾ ਹੁੰਦੇ ਤਾਂ ਕੋਈ ਦਿੱਕਤ ਨਹੀਂ ਸੀਗੀ, ਨਾਭੇ ਮਨਾਈ ਜਾ ਸਕਦੀ ਸੀ, ਪਟਿਆਲੇ ਮਨਾਈ ਜਾ ਰਹੀ ਆ, ਟੌਹੜੇ ਪਿੰਡ 'ਚ ਮਨਾਈ ਜਾ ਰਹੀ ਆ, ਫਤਿਹਗੜ੍ਹ ਸਾਹਿਬ ਮਨਾਈ ਜਾ ਸਕਦੀ, ਕਦੇ ਮਨਾਈ ਜਾ ਸਕਦੀ। ਪਰ ਇਹ ਸਿਆਸੀ ਕਾਰਨ ਹੈ। ਸਿਆਸੀ ਕਾਰਨ ਇਹ ਨੇ ਕਿ ਇੱਕ ਪਾਸੇ ਧਿਰ ਹੈਗੀ ਆ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਸੁਖਬੀਰ ਸਿੰਘ ਬਾਦਲ ਦੇ, ਜਿਹਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ। ਸੁਖਬੀਰ ਸਿੰਘ ਬਾਦਲ ਪੰਥ ਤੋਂ ਤਨਖਾਹੀਆ ਕਰਾਰ ਦਿੱਤੇ ਹੋਏ ਨੇ। ਤਨਖਾਹੀਆ ਕਰਾਰ ਦਿੱਤਾ ਹੋਇਆ ਬੰਦਾ ਜਿਹੜਾ ਹੈਗਾ ਉਹ ਕਿਤੇ ਬਾਹਰ ਬੂਰ ਨਹੀਂ ਜਾ ਸਕਦਾ, ਉਹ ਆਪਣੇ ਨੈਤਿਕ ਫਰਜ਼ ਬਣਦਾ, ਭਾਵੇਂ ਕਿ ਜੇ ਬਾਹਰ ਜਾਂਦਾ ਉਹ ਤਾਂ ਕੋਈ ਦਿੱਕਤ ਨਹੀਂ ਹੈਗੀ, ਉਹ ਲੋਕ ਉਹਨੂੰ ਉਸ ਤਰ੍ਹਾਂ ਹੀ ਮੰਨਦੇ ਆ, ਪੈਰ ਵੀ ਫੜਦੇ ਆ ਉਹਦੇ, ਸਾਰਾ ਕੁਝ ਕਰਦੇ ਆ। ਲੋਕਾਂ ਦੇ ਵਿੱਚ ਕਿਰਦਾਰ ਗਿਰ ਚੁੱਕੇ ਆ, ਸਿੱਖਾਂ ਦੇ ਵਿੱਚ ਕਿਰਦਾਰ ਕੁਸ਼ੀ ਹੋ ਚੁੱਕੀ ਆ, ਕਿਰਦਾਰ ਨਹੀਂ ਰਹੇ ਸਿੱਖਾਂ ਦੇ। ਅਸੀਂ ਮਤਲਬਾਂ ਨਾਲ ਜੁੜ ਗਏ ਆ, ਅਸੀਂ ਮਤਲਬਾਂ ਦੇ ਨਾਲ ਕੰਮ ਕਰਨ ਲੱਗ ਪਏ ਆ। ਇਸ ਕਰਕੇ Sukhbir Badal ਜਾਂਦੇ ਆ ਸਮਾਗਮਾਂ ਦੇ ਵਿੱਚ, ਤਨਖਾਹੀਆ ਕਰਾਰ ਦੇਣ ਤੋਂ ਬਾਅਦ ਵੀ ਲੋਕ ਉਹਨਾਂ ਦੇ ਅੱਜ ਵੀ ਪੈਰ ਫੜਦੇ ਆ, ਗੋਡੇ ਫੜਦੇ ਆ, ਕੋਈ ਦਿੱਕਤ ਨਹੀਂ, ਫੜੀ ਜਾਂਦੇ ਨੇ। ਤੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ, ਉੱਥੇ ਬਾਦਲ ਦਲ ਵੱਲੋਂ ਜਨਮ ਸ਼ਤਾਬਦੀ ਦੇ ਪ੍ਰੋਗਰਾਮ ਹੋਣਗੇ। ਬਾਦਲ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਦੇ ਪ੍ਰਬੰਧਕਾਂ ਵੱਲੋਂ ਜ਼ੋਰਦਾਰ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਉੱਥੇ ਪਹੁੰਚੋ, ਪਿੰਡ ਪਿੰਡਾਂ ਵਿੱਚ ਡਿਊਟੀਆਂ ਲੱਗ ਗਈਆਂ ਨੇ, ਉੱਥੇ ਪਹੁੰਚੋ। ਪੰਥ ਜਿਹੜਾ ਹੈਗਾ ਉਹ ਗੁਰਦੁਆਰਾ ਦੁਖਨਿਵਾਰਨ ਸਾਹਿਬ, ਜਿਹੜਾ ਬਾਦਲ ਦਲ ਦੇ ਨਾਲ ਵਾਬਸਤਾ ਹੈਗਾ, ਉਹ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਹੁੰਚੇਗਾ। ਦੂਜੇ ਪਾਸੇ ਸੂਬਾ ਪੱਧਰੀ ਜਿਹੜੀ ਹੈਗੀ ਆ, Gurpartap Singh Wadala ਦੇ ਹੁਕਮਾਂ ਅਨੁਸਾਰ ਗੁਰਚਰਨ ਸਿੰਘ ਟੌਹੜਾ ਦੇ ਪਰਿਵਾਰ, ਹਰਮੇਲ ਸਿੰਘ ਟੌਹੜਾ ਜਵਾਈ, ਕੁਲਦੀਪ ਕੌਰ ਧੀ ਉਹਨਾਂ ਦੀ, ਨਰਿੰਦਰਪਾਲ ਸਿੰਘ ਟੌਹੜਾ ਉਹਨਾਂ ਦੇ ਦੋਹਤੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ ਕਿ ਉਹ ਪਿੰਡ ਟੌਹੜਾ ਦੇ ਵਿੱਚ ਜਨਮ ਸ਼ਤਾਬਦੀ ਮਨਾਉਣ। ਜਨਮ ਸ਼ਤਾਬਦੀ ਉੱਥੇ ਮਨਾਈ ਜਾ ਰਹੀ ਹੈ ਟੌਹੜਾ ਦੇ ਵਿੱਚ ਸੁਧਾਰ ਲਹਿਰ ਵੱਲੋਂ, ਜਿੱਥੇ ਕਿ ਸੁਰਜੀਤ ਸਿੰਘ ਰੱਖੜਾ, ਗੁਰਪ੍ਰਤਾਪ ਸਿੰਘ ਵਡਾਲਾ, ਸਿਕੰਦਰ ਸਿੰਘ ਮਲੂਕਾ, ਹੋਰ ਕਿੰਨੇ ਹੀ ਆਗੂ ਨੇ ਉੱਥੇ ਪਹੁੰਚਣੇ। ਬੀਬੀ ਜਗੀਰ ਕੌਰ ਤੋਂ ਲੈ ਕੇ ਪਰਮਜੀਤ ਕੌਰ ਲਾਂਡਰਾਂ ਵੀ ਉੱਥੇ ਪਹੁੰਚ ਸਕਦੀ ਹੈ, ਮੈਂ ਕਿਰਨਦੀਪ ਕੌਰ ਵੀ ਪਹੁੰਚ ਸਕਦੀ ਹੈ। ਕਿਰਨਦੀਪ ਕੌਰ ਮੇਰੇ ਖਿਆਲ 'ਚ ਮਾਸਟਰ ਤਾਰਾ ਸਿੰਘ ਦੀ ਪੋਤੀ, I think ਧੀ ਆ, ਉਹ ਵੀ ਉੱਥੇ ਪਹੁੰਚ ਸਕਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਆ ਉਹ, ਬੇਬਾਕ ਬੇਟੀ ਆ ਉਹ, ਅੱਛੀ ਅੱਛੀ ਧੀ ਆ ਉਹ, ਉਹ ਵੀ ਉੱਥੇ ਪਹੁੰਚ ਸਕਦੀ ਹੈ। ਉੱਥੇ ਪ੍ਰੋਗਰਾਮ ਕਾਫੀ ਅਹਿਮ ਹੋਏਗਾ। ਇੱਥੇ Sukhbir Badal ਨੇ ਨਹੀਂ ਆਉਣਾ ਮੇਰੇ ਖਿਆਲ 'ਚ, ਬਲਵਿੰਦਰ ਸਿੰਘ ਭੁੰਦੜ ਆ ਸਕਦੇ ਆ ਦੁਖਨਿਵਾਰਨ ਸਾਹਿਬ ਦੇ ਵਿੱਚ। ਉੱਥੇ ਪਰ ਕਾਫੀ ਚਰਚਿਤ ਲੀਡਰ ਆਉਣਗੇ ਟੌਹੜਾ ਪਿੰਡ ਦੇ ਵਿੱਚ ਤੇ ਉੱਥੇ ਉਹ ਮਨਾਉਣਗੇ ਬਰਸੀ, ਨਾ ਸੌਰੀ, ਸ਼ਤਾਬਦੀ, ਜਨਮ ਸ਼ਤਾਬਦੀ ਮਨਾਉਣਗੇ ਤੇ ਪ੍ਰੋਗਰਾਮ ਸ਼ੁਰੂ ਸਵੇਰ ਤੋਂ ਹੋ ਜਾਣਗੇ, ਦੁਪਹਿਰ ਤੱਕ ਤਕਰੀਰਾਂ ਚੱਲਣਗੀਆਂ, ਜਦੋਂ ਗੁਰਚਰਨ ਸਿੰਘ ਟੌਹੜਾ ਦੇ ਗੁਣ ਗਾਏ ਜਾਣਗੇ ਕਿ ਉਹਨਾਂ ਨੇ ਸਿੱਖ ਪੰਥ ਲਈ ਕੀ ਕੀਤਾ, ਸਿੱਖ ਪੰਥ ਦਾ ਰੋਸ਼ਨ ਦਿਮਾਗ ਸੀਗੇ Jathedar Gurcharan ਸਿੰਘ ਟੌਹੜਾ। ਪਹਿਲਾਂ ਹੀ ਮਨਾਈ ਜਾਂਦੀ ਰਹੀ ਹੈ ਬਰਸੀ ਇੱਥੇ ਤੇ ਸ਼ਤਾਬਦੀ, ਜਨਮ ਸ਼ਤਾਬਦੀ ਜਨਮ ਇੱਥੇ ਮਨਾਇਆ ਜਾਂਦਾ ਰਿਹਾ। ਪਹਿਲਾਂ ਸਿੰਪਲ ਜਿਹਾ ਸੀਗਾ, ਮਨਾਏ ਜਾਂਦੇ ਸੀਗੇ, ਇਸ ਵਾਰੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।